ਪਹਿਲੇ ਪਾਤਸ਼ਾਹ ਜੀ ਨੇ ਪੜ੍ਹ ਪੁਸਤਕ ਸੰਧਿਆ ਬਾਦੰ ਚਾਰ ਸ਼ਬਦ ਫਰਮਾ ਕੇ ਨਿਹਾਲ ਕੀਤਾ ਸੀ। ਇਹ ਉਸੇ ਦੇ ਪੋਤਰੇ ਹਨ ਹਰੀ ਲਾਲ ਕ੍ਰਿਸ਼ਨ ਲਾਲ। ਇਹ ਸਤਿਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਪੁੱਜੇ ਸਨ। ਇਹਨਾਂ ਨੇ ਇਹੀ ਬੇਨਤੀ ਕੀਤੀ, ਮਹਾਰਾਜ ਸਾਡਾ ਮੋਹ ਮਮਤਾ ਔਰ ਸਾਡੇ ਵਿਕਾਰ ਸੰਸਕਾਰ ਤੇ ਫੁਰਨੇ ਇਹ ਕਿਰਪਾ ਕਰਕੇ ਮੇਟ ਦਿਓ, ਅੰਤ ਨੂੰ ਸਾਡੀ ਕਲਿਆਣ ਹੋਵੇ ਸੱਚੇ ਪਾਤਸ਼ਾਹ ਜੀ। ਹਾਂ, ਗਰੀਬ ਨਵਾਜ ਨੇ ਸਭ ਸੰਸਾਰ ਦਾ ਭਲਾ ਕਰਨ ਵਾਸਤੇ ਇਹ ਪਵਿੱਤਰ ਧੁਰ ਕੀ ਬਾਣੀ 67 ਪੌੜੀਆਂ ਫਰਮਾਨ ਕੀਤਾ ਹੈ, ਜਿਸ ਦੇ ਵਿੱਚ ਬ੍ਰਹਮ ਵਿਦਿਆ ਦਾ ਨਿਰੂਪਣ ਕੀਤਾ। ਸੋ ਵਿਕਾਰਾਂ ਪਾਪਾਂ ਤੋਂ ਬਚਣ ਵਾਸਤੇ, ਪਰਮੇਸ਼ਰ ਦੇ ਸਿਮਰਨ ਭਜਨ ਭਾਵ ਭਗਤੀ ਵਿੱਚ ਲੀਨ ਹੋਣ ਵਾਸਤੇ ਮਹਾਨ ਪਵਿੱਤਰ ਸਿੱਖਿਆ ਸਤਿਗੁਰੂ ਜੀ ਨੇ ਬਖਸ਼ੀ ਹੈ। ਰਾਤ ਜੋ ਅੰਮ੍ਰਿਤ ਰੂਪ ਕਥਾ ਆਈ ਸੀ, ਉਸ ਦੇ ਵਿੱਚ ਇਹ ਜਿਹੜੇ ਪੰਜੇ ਵਿਕਾਰ ਹਨ, ਇਹ ਬੜੇ ਅਜਿੱਤ ਸੂਰਮੇ ਹਨ। ਕੋਈ ਕੋਈ ਭਾਗਾਂ ਵਾਲਾ ਹੀ ਇਹਨਾਂ ਨੂੰ ਜਿੱਤ ਸਕਦਾ ਹੈ, ਨਹੀਂ ਤਾਂ ਵੱਡੇ ਭਾਰੀ ਜਿਹੜੇ ਸੂਰਮੇ ਕਹਾਉਣ ਵਾਲੇ, ਚਾਰ ਵਰਨ ਚੌਹਾਂ ਕੇ ਮਰਦਨ, ਖਟ ਦਰਸ਼ਨ ਕਰ ਤਲੀ ਰੇ, ਸੁੰਦਰ ਸੁਘੜ ਸਰੂਪ ਸਿਆਣੇ, ਪੰਚੋ ਹੀ ਮੋਹਿ ਛਲੀ ਰੇ। ਵੱਡੀ ਕੌਮ ਵਸ ਭਾਗੈ ਨਾਹੀ, ਮੋਹਕਮ ਫੌਜ ਹਠਲੀ ਰੇ। ਸੋ ਇਹਨਾਂ ਨੇ ਸਾਰਿਆਂ ਨੂੰ ਜਿੱਤ ਲਿਆ ਜਿਨ੍ਹਾਂ ਵਿਕਾਰਾਂ ਨੇ। ਸੋ ਹਜੂਰ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਕਿ ਜੇ ਵਾਹਿਗੁਰੂ ਦੀ ਸ਼ਰਨ ਲਈਏ ਤਾਂ ਇਹਨਾਂ ਤੇ ਫਤਿਹ ਪ੍ਰਾਪਤ ਕਰ ਸਕੀਦੀ ਹੈ। ਇਹ ਤਾਂ ਵੱਡੇ ਵੱਡੇ ਜਿਹੜੇ ਗਣ ਗੰਧਰਵ ਰਿਸ਼ੀ ਮੁਨੀ ਸਭ ਔਰ ਸੰਸਾਰੀ ਲੋਕ, ਜਿੰਨੇ ਦੈਂਤ ਆਦਿਕ ਵੀ ਤਿੰਨਾਂ ਲੋਕਾਂ ਵਿੱਚ ਹੀ ਜਿੰਨੇ ਵੀ ਜੀਵ ਜੰਤ ਹਨ, ਸੋ ਸਭ ਨੂੰ ਇਹਨਾਂ ਵਿਕਾਰਾਂ ਨੇ ਖਰਾਬ ਕਰ ਦਿੱਤਾ ਹੈ। ਇਹਨਾਂ ਵਿਕਾਰਾਂ ਦੇ ਅਧੀਨ ਹੋ ਕੇ ਆਦਮੀ ਨਾ ਕਰਨ ਵਾਲੇ ਕੰਮਾਂ ਨੂੰ ਵੀ ਲਾਲਚ ਆਦਿਕ ਵਿੱਚ ਪੈ ਕੇ ਕਰਦਾ ਹੈ, ਨਾ ਖਾਣ ਵਾਲੀਆਂ ਚੀਜ਼ਾਂ ਖਾਂਦਾ ਹੈ, ਨਾ ਪਹਿਰਨ ਵਾਲੇ ਬਸਤਰਾਂ ਨੂੰ ਵੀ ਪਹਿਰਦਾ ਹੈ। ਸੋ ਜਿਸ ਅੰਦਰ ਲੋਭ ਆ ਜਾਵੇ ਉਹਨੂੰ ਨਹੀਂ ਸ਼ਰਮ ਰਹਿੰਦੀ ਆਪਣੇ ਮਿੱਤਰਾਂ ਦੀ, ਪਿਆਰਿਆਂ ਦੀ, ਸੰਬੰਧੀਆਂ ਦੀ, ਮਾਤਾ ਪਿਤਾ ਦੀ। ਸਭ ਲੱਜਿਆ ਸ਼ਰਮ ਲਾਹ ਕੇ ਹਲਕੇ ਕੁੱਤੇ ਦੀ ਨਿਆਈ ਉਹ ਹਰੇਕ ਨੂੰ ਕੱਟਣ ਦਾ ਵੱਢਣ ਦਾ ਯਤਨ ਕਰਦਾ ਹੈ। ਸੋ ਜੰਮਣ ਮਰਨ ਦਾ ਕਾਰਨ ਹੰਕਾਰ ਹੈ, ਜਿਸ ਕਰਕੇ ਮਨ ਪਾਪੀ ਹੋ ਜਾਂਦਾ ਹੈ। ਸੁਭ ਗੁਣਾਂ ਨੂੰ ਤਿਆਗਦਾ ਹੈ ਤੇ ਔਗੁਣਾਂ ਨੂੰ ਆਪਣੇ ਹਿਰਦੇ ਵਿੱਚ ਦ੍ਰਿੜ ਕਰਦਾ ਹੈ। ਇਸ ਦੀ ਕੁਸੰਗਤ ਕਰਕੇ ਜੀਵ ਆਉਂਦੇ ਜਾਂਦੇ ਰਹਿੰਦੇ ਨੇ, ਬਹੁਤਾ ਦੁੱਖ ਸੁੱਖ ਭੋਗਣਾ ਪੈਂਦਾ ਹੈ ਤੇ ਜੀਵਾਂ ਨੂੰ ਥਕਾਵਟ ਪ੍ਰਾਪਤ ਕਰਨੀ ਪੈਂਦੀ ਹੈ। ਸੰਸਾਰ ਰੂਪੀ ਉਜਾੜ ਵਿੱਚ ਭਰਮਦੇ ਰਹਿੰਦੇ ਨੇ। ਨਾ ਕੱਟੇ ਜਾਣ ਵਾਲਾ ਬੜਾ ਅਸਾਧ ਰੋਗ ਹੈ। ਸਤਿਗੁਰੂ ਪਾਰ ਬ੍ਰਹਮ ਪਰਮੇਸ਼ਰ ਦਾ ਸਰੂਪ ਹੀ ਵੈਦ ਨੇ, ਉਹ ਨਾਮ ਦੀ ਦਾਤ ਬਖਸ਼ਣ, ਦਵਾਈ ਬਖਸ਼ਣ ਤਾਂ ਇਹ ਸਾਰਾ ਰੋਗ ਕੱਟਿਆ ਜਾ ਸਕਦਾ ਹੈ।
ਸੋ waheguru ਦੇ ਚਰਨਾਂ ਵਿੱਚ ਅਰਦਾਸ ਕੀਤੀ ਹੈ ਕਿ ਹੇ ਪ੍ਰਾਣਨਾਥ ਗੋਬਿੰਦਾ, ਕਿਰਪਾ ਨਿਧਾਨ ਜਗਤ ਗੁਰੂ, ਤੁਸੀਂ ਸਾਡੇ ਤੇ ਕਿਰਪਾ ਕਰੋ, ਆਪ ਬਖਸ਼ਿਸ਼ ਕਰੋ। ਸਾਡਾ ਸਰੀਰ ਜਦੋਂ ਤਿਆਰ ਬਰ ਤਿਆਰ ਹੈ, ਨੌਜਵਾਨ ਅਵਸਥਾ ਹੈ, ਅਰੋਗ ਹੈ, ਚੜ੍ਹਦੀ ਕਲਾ ਵਾਲਾ ਹੈ, ਤਦੋਂ ਵੀ ਭਜਨ ਤੇਰਾ ਹੀ ਕਰੀਏ। ਜੇ ਸਰੀਰ ਵਿੱਚ ਕੋਈ ਰੋਗ ਆ ਬਣੇ ਜਾਂ ਅੰਤਲਾ ਸਮਾਂ ਆਵੇ, ਜਦੋਂ ਅਖੀਰ ਸਰੀਰ ਸਮਾਪਤੀ ਤੇ ਹੋਵੇ, ਉਸ ਮੌਕੇ ਵੀ waheguru ਤੇਰਾ ਨਾਮ ਹੀ ਅਸੀਂ ਜਪਦੇ ਰਹੀਏ। ਇਹ ਸਾਡੇ ਤੇ ਬਖਸ਼ਿਸ਼ ਕਰ, ਇਹ ਮਿਹਰ ਕਰ। waheguru ਦੇ ਚਰਨ ਕਮਲਾਂ ਦੀ ਸ਼ਰਨ ਲੈਣ ਕਰਕੇ, ਪਰਮੇਸ਼ਰ ਦੇ ਨਾਮ ਦਾ ਉਚਾਰਨ ਤੇ ਕੀਰਤਨ ਕਰਨ ਕਰਕੇ, ਸਾਧ ਸੰਗਤ ਵਿੱਚ ਮਿਲ ਕੇ ਇਹ ਵੱਡਾ ਭਾਰੀ ਕਠਨ ਸੰਸਾਰ ਜਿਹੜਾ ਇਸ ਤੋਂ ਤਰਨਾ ਹੁੰਦਾ ਹੈ। ਸੋ ਜੇ ਅਸੀਂ ਆਪਣੇ ਸਾਰੇ ਸਰੀਰ ਦੀ, ਸਾਰੇ ਅੰਗਾਂ ਦੀ ਰੱਖਿਆ ਕਰਨੀ ਚਾਹੁੰਦੇ ਹਾਂ ਤਾਂ waheguru ਦੇ ਚਰਨਾਂ ਵਿੱਚ ਕਿਉਂ ਅਰਦਾਸ ਕਰੀਏ?
waheguru ਜੀ ਸਿਰ ਮਸਤਕ ਰਖਿਆ ਪਾਰ ਬ੍ਰਹਮ।
ਸਿਰ ਦੀ ਤੇ ਮੱਥੇ ਦੀ ਰੱਖਿਆ ਕਰਨ ਵਾਲਾ ਪਾਰ ਬ੍ਰਹਮ ਪਰਮੇਸ਼ਰ ਆਪ ਹੈ, ਉਸ ਤੋਂ ਬਿਨਾਂ ਨਹੀਂ ਕੋਈ ਰੱਖ ਸਕਦਾ।
ਹਸਤ ਕਾਇਆ ਰਖਿਆ ਪਰਮੇਸ਼ਰ ਹੈ।
ਸਾਡੇ ਹੱਥ ਜਿਹੜੇ ਨੇ ਤੇ ਕਾਇਆ ਸਾਡੀ ਜਿਹੜੀ ਹੈ, ਸੋ ਸਾਡਾ ਜਿਹੜਾ ਮਨ ਹੈ, ਇਸ ਦੀ ਰੱਖਿਆ ਕਰਨ ਵਾਲਾ ਵੀ ਪਰਮੇਸ਼ਰ ਆਪ ਹੈ।
ਆਤਮ ਰਖਿਆ ਗੋਪਾਲ ਸੁਆਮੀ।
ਸਾਡਾ ਆਤਮਾ ਜਿਹੜਾ ਮਨ ਹੈ, ਇਹਦੀ ਰੱਖਿਆ ਕਰਨ ਵਾਲਾ ਵੀ ਪ੍ਰਿਥਵੀ ਦੀ ਪਾਲਣਾ ਕਰਨ ਵਾਲਾ ਸੁਆਮੀ ਮਾਲਕ ਹੈ ਆਪ।
ਧਨ ਰਖਿਆ ਜਗਦੀਸ਼ਰ ਹੈ।
ਜਿਹੜਾ ਧਨ ਹੈ, ਇਹਦੀ ਰੱਖਿਆ ਕਰਨ ਵਾਲਾ ਵੀ ਪਰਮੇਸ਼ਰ ਹੈ। ਨਹੀਂ ਤਾਂ ਚੋਰ, ਡਾਕੂ, ਅੱਗ, ਗੌਰਮੈਂਟ, ਸੋ ਇਹ ਸਾਰੇ ਖੋਹ ਖਿੰਝ ਜਾਂਦੇ ਹਨ। ਸੋ ਧਨ ਦੀ ਰੱਖਿਆ ਵੀ ਤਾਂ ਹੀ ਹੋ ਸਕਦੀ ਹੈ ਜੇ ਪਰਮੇਸ਼ਰ ਨੂੰ ਚੇਤੇ ਕਰੀਏ ਤਾਂ। ਚਰਨਾਂ ਦੀ ਰੱਖਿਆ ਵੀ ਤਾਂ ਹੀ ਹੈ ਜੇ ਪਰਮੇਸ਼ਰ ਦਾ ਸਿਮਰਨ ਭਜਨ ਕਰੀਏ। ਸਾਰੇ ਪ੍ਰਕਾਰ ਦੇ ਰੋਗਾਂ ਆਦਿ ਤੋਂ ਬਚਾਉਣ ਵਾਲਾ ਹੈ।
ਸਰਬ ਰਖਿਆ ਗੁਰ ਦਇਆਲ ਹੈ।
ਸਾਰੇ ਪ੍ਰਕਾਰ ਦੀ ਰੱਖਿਆ ਸਹਾਇਤਾ ਕਰਨ ਵਾਲੇ ਦਿਆਲੂ ਸਤਿਗੁਰੂ ਆਪ ਹਨ ਦਇਆ ਦੇ ਘਰ।
ਭੈ ਦੂਖ ਬਿਨਾਸ਼ਨ ਹੈ।
ਜਿਹੜੇ ਭੈਦਾਇਕ ਦੁੱਖ ਨੇ ਉਹਨਾਂ ਨੂੰ ਨਾਸ਼ ਕਰਨ ਵਾਲਾ ਪਰਮੇਸ਼ਰ ਆਪ ਹੈ। ਇਸੇ ਤਰ੍ਹਾਂ ਜੇ ਆਪਣੇ ਸਿਰ ਦੀ ਤੇ ਆਪਣੇ ਮਸਤਕ ਦੀ ਰੱਖਿਆ ਕਰਨੀ ਚਾਹੁੰਦੇ ਹੋ ਤਾਂ ਪਾਰ ਬ੍ਰਹਮ ਪਰਮੇਸ਼ਰ ਦਾ ਨਾਮ ਜਪਿਆ ਕਰੋ ਭਾਈ, ਐਵੇਂ ਰੱਖਿਆ ਨਹੀਂ ਹੋਣੀ। ਪਾਰ ਬ੍ਰਹਮ ਪਰਮੇਸ਼ਰ ਦਾ ਨਾਮ ਜਪੀਏ ਤਾਂ ਸਿਰ ਦੀ ਤੇ ਮੱਥੇ ਆਦਿ ਦੀ ਰੱਖਿਆ ਹੁੰਦੀ ਹੈ। ਜੇ ਪਰਮੇਸ਼ਰ ਦਾ ਨਾਮ ਜਪਾਂਗੇ ਤਾਂ ਹੱਥਾਂ ਦੀ ਤੇ ਕਾਇਆ ਦੀ ਰੱਖਿਆ ਹੋਵੇਗੀ। ਸੋ ਇਸੇ ਤਰ੍ਹਾਂ ਹਜ਼ੂਰ ਫਰਮਾਉਂਦੇ ਹਨ, ਸਿਰ ਮਸਤਕ ਰੱਖਿਆ ਪਾਰ ਬ੍ਰਹਮੂ। ਜਿਹੜਾ ਮਸਤਕ ਅੰਤःਕਰਨ ਹੈ, ਸੋ ਇਸ ਦੇ ਵਿੱਚੋਂ ਸਿਰ ਜਿਹੜਾ ਹੰਕਾਰ ਹੈ, ਇਹਦੀ ਨਿਵਰਤੀ ਕਰਕੇ ਰੱਖਿਆ ਕਰਨ ਵਾਲਾ ਪਾਰ ਬ੍ਰਹਮ ਪਰਮੇਸ਼ਰ ਹੈ। ਉਸ ਦਾ ਨਾਮ ਜੇ ਜਪੀਏ ਤਾਂ ਹੰਕਾਰ ਜਿਹੜਾ ਹੈ ਹਿਰਦੇ ਵਿੱਚ, ਉਹਦੇ ਤੋਂ ਰੱਖਿਆ ਹੋਵੇਗੀ। ਹੰਕਾਰ ਨਹੀਂ ਸਾਨੂੰ ਗ੍ਰਸ ਸਕੇਗਾ।
ਹਸਤ ਕਾਇਆ ਰਖਿਆ ਪਰਮੇਸ਼ਰ।
ਸੋ ਹੱਥ ਜਿਹੜੇ ਹਨ ਇਹ ਖੋਟੇ ਪਾਸੇ ਵੱਲ ਚੋਰੀ ਯਾਰੀ ਠੱਗੀ ਖੋਹਣ ਖਿੰਝਣ ਵੱਲ ਜਿਹੜੇ ਜਾਂਦੇ ਨੇ, ਤੇ ਇਹ ਕਾਇਆ ਜਿਹੜੀ ਸਾਡੀ ਬੁੱਧ ਹੈ ਇਹ ਮਿੱਥਿਆ ਪਦਾਰਥਾਂ ਨੂੰ ਨਿਸ਼ਚੈ ਕਰਨ ਵਾਸਤੇ ਜਿਹੜੀ ਜਾਂਦੀ ਹੈ, ਇਹਨਾਂ ਦੀ ਰੱਖਿਆ ਵੀ ਤਾਂ ਹੋਵੇਗੀ ਜੇ ਪਰਮੇਸ਼ਰ ਦੀ ਸੰਗਤ ਵਿੱਚ ਤੁਰਾਂਗੇ, ਪਰਮੇਸ਼ਰ ਦਾ ਨਾਮ ਜਪਾਂਗੇ। ਬਿਨ ਸੇਵਾ ਧ੍ਰਿਗ ਹੱਥ ਪੈਰ ਹੋਰਨੇ ਫਲ ਕਰਨੀ, ਪਰ ਇਹ ਹੱਥ ਸਾਡੇ ਸਫਲੇ ਨੇ। ਹਰ ਜਸ ਲਿਖਿਆ ਬੇਅੰਤ ਸੋਹੈ ਹੈ ਸੇ ਹੱਥਾ। ਬੁੱਧੀ ਵੀ ਉਹੀ ਚੰਗੀ ਜੋ ਊਤਮ ਮਤ ਮੇਰਾ ਹਿਰਦੈ ਤੂੰ ਆਓ, ਧਿਆਵਾਂ ਗਾਵਾਂ ਗੁਣ ਗੋਬਿੰਦਾ ਅਤਿ ਪ੍ਰੀਤਮ ਮੋਹਿ ਲਾਗੈ ਨਾਉ। ਸੋ ਜਨ ਨਾਨਕ ਕਉ ਗੁਰ ਇਹ ਮਤ ਦੀਨੀ, ਜਪ ਹਰ ਭਵਜਲ ਤਰਨਾ। ਸੋ ਇਹ ਸਾਡੀ ਮਤ ਬੁੱਧ ਦੀ ਵੀ ਰੱਖਿਆ ਤਾਈਏ ਹੋਵੇਗੀ ਤੇ ਆਤਮ ਵਿਸ਼ੈਣੀ ਤਾਂ ਬਣੇਗੀ ਤੇ ਮਿੱਥਿਆ ਪਦਾਰਥਾਂ ਨੂੰ ਨਿਸ਼ਚੈ ਕਰਨੋਂ ਤਾਈਏ ਹਟੇਗੀ। ਇਹ ਬਿਰਤੀ ਬ੍ਰਹਮਾਕਾਰ ਤਾਈਏ ਹੋਵੇਗੀ ਜੇ ਪਰਮੇਸ਼ਰ ਦਾ ਨਾਮ ਅਸੀਂ ਜਪਾਂਗੇ।
ਆਤਮ ਰਖਿਆ ਗੋਪਾਲ ਸੁਆਮੀ।
ਆਤਮ ਜਿਹੜਾ ਸਾਡਾ ਮਨ ਹੈ ਤਾਂ ਸੰਕਲਪਾਂ ਵਿਕਲਪਾਂ ਫੁਰਨਿਆਂ ਵਿੱਚ ਰੁੜਿਆ ਰਹਿੰਦਾ। ਸੋ ਕਦੇ ਇਹ ਉੱਚਾ ਬਣ ਪੈਂਦਾ, ਕਦੇ ਨੀਵਾਂ ਬਣ ਜਾਂਦਾ ਹੈ। ਕਬਹੂ ਜੀਅੜਾ ਊਬ ਚੜਤ ਹੈ, ਕਬਹੂ ਜਾਏ ਪਿਆਲੇ। ਲੋਭੀ ਜੀਅੜਾ ਥਿਰ ਨ ਰਹਿਤ ਹੈ, ਚਾਰੇ ਕੁੰਡਾਂ ਭਾਲੇ। ਇਹ ਅਨੇਕ ਪ੍ਰਕਾਰ ਦੀਆਂ ਮਾੜੀਆਂ ਚਿਤਵਨੀਆਂ, ਭੈੜੇ ਫੁਰਨੇ ਸੰਕਲਪ, ਹਰ ਮੌਕੇ ਤੇ ਸੋਗ ਹਰਖ ਵਿੱਚ, ਚਿੰਤਾ ਵਿੱਚ ਇਹ ਡੁੱਬਾ ਰਹਿੰਦਾ ਹੈ। ਸੋ ਇਸ ਮਨ ਦੀ ਰੱਖਿਆ ਵੀ ਤਾਂਹੀਓ ਹੋਵੇਗੀ, ਮਨ ਇਕਾਗਰ ਵੀ ਤਾਂਹੀਓ ਹੋਵੇਗਾ। ਸੋ ਇਹ ਖੋਟੇ ਪਾਸੇ ਵੱਲੋਂ ਰੱਖਿਆ ਕਰਕੇ ਪਰਮੇਸ਼ਰ ਤਾਂਹੀਓ ਬਚਾਵੇਗਾ ਜੋ ਗੋਪਾਲ ਸੁਆਮੀ ਦਾ ਨਾਮ ਜਪਾਂਗੇ।
ਧਨ ਚਰਨ ਰਖਿਆ ਜਗਦੀਸ਼ਰ।
ਇਹ ਧਨ ਜਿਹੜਾ ਹੈ ਕਈਆਂ ਦਾ ਖੋਟੇ ਪਾਸੇ ਵੱਲ ਐਵੇਂ ਜਾ ਰਿਹਾ ਹੈ, ਸ਼ਰਾਬਾਂ ਵਿੱਚ, ਕਬਾਬਾਂ ਵਿੱਚ। ਇਹ ਧਨ ਵੀ ਦੋ ਪ੍ਰਕਾਰ ਦਾ ਮੰਨਿਆ ਸਿਆਣਿਆਂ ਨੇ। ਇੱਕ ਧਨ ਮਾਇਆ ਉਹ ਹੈ ਜਿਹੜੀ ਨਰਕਾਂ ਨੂੰ ਲਿਜਾਣ ਵਾਲੀ ਹੈ, ਇੱਕ ਉਹ ਹੈ ਮਾਇਆ ਜਿਹੜੀ ਚੰਗੇ ਪਾਸੇ ਵੱਲ ਲੱਗੇ, ਗੁਰੂ ਕੀ ਸੰਗਤ ਵਿੱਚ ਲੱਗੇ, ਪਰਮੇਸ਼ਰ ਦੇ ਸਿਮਰਨ ਭਜਨ ਵਾਲੇ ਪਾਸੇ ਲੱਗੇ, ਪਰਉਪਕਾਰ ਵਿੱਚ ਗੁਰਦੁਆਰੇ ਸਾਹਿਬ ਬਣਾਉਣੇ, ਅਤੁੱਟ ਲੰਗਰ ਚਲਾਉਣੇ, ਸੋ ਗੁਰੂ ਘਰ ਦਾ ਪ੍ਰਚਾਰ ਔਰ ਇਸੇ ਤਰ੍ਹਾਂ ਪਰਉਪਕਾਰ ਗਰੀਬਾਂ ਦੀ ਸਹਾਇਤਾ ਵਾਸਤੇ ਜਿਹੜੀ ਮਾਇਆ ਲੱਗਣੀ ਹੈ। ਸੋ ਇਹ ਸਕਾਮੀਆਂ ਦੀ ਸਵਰਗ ਨੂੰ ਤੇ ਨਿਸਕਾਮੀਆਂ ਦੀ ਪਰਮੇਸ਼ਰ ਦੇ ਪਾਸੇ ਨੂੰ ਲਿਜਾਣ ਵਾਲੀ ਹੈ। ਇਸ ਵਾਸਤੇ ਆਦਮੀ ਕਈ ਕਹਿੰਦੇ ਨੇ ਯਤਨ ਤਾਂ ਕਰੀਦਾ ਚੰਗੇ ਪਾਸੇ ਵੱਲ ਲਾਈਏ, ਪਰ ਬਾਬਰ ਕੇ ਹੀ ਲਈ ਜਾਂਦੇ ਨੇ, ਬਾਬੇ ਕੇ ਪਾਸੇ ਇਹ ਮਾਇਆ ਦਿੱਤੀ ਨਹੀਂ ਜਾਂਦੀ, ਕੀ ਕਰੀਏ ਜੀ, ਸਾਡਾ ਚਿੱਤ ਬੜਾ ਚਾਹੁੰਦਾ ਹੈ। ਸੋ ਹਜ਼ੂਰ ਕਹਿੰਦੇ ਨੇ ਜੇ ਇਸ ਧਨ ਦੀ ਰੱਖਿਆ ਵੀ ਕਰਨੀ ਹੈ, ਚੰਗੇ ਪਾਸੇ ਵੱਲ ਲਾਉਣਾ ਹੈ, ਤੇ ਜੇ ਚਰਨ ਜਿਹੜੇ ਨੇ ਇਹ ਪੈਰ ਮੱਲੋ ਜੋਰੀ ਸੰਗਤ ਵੱਲ ਜਾਂਦੇ ਨੇ, ਜੇ ਇਹਨਾਂ ਨੂੰ ਸਫਲੇ ਕਰਨਾ ਹੈ, ਭਾਵ ਸੁਹਾਵੇ ਜਨ ਤਉ ਧਿਰ ਜੁੰਦੇ।
ਸੀਸ ਸੁਹਾਵਾ ਚਰਣੀ, ਮੁਖ ਸੁਹਾਵਾ ਜਾਂ ਤਉ ਜਸ ਗਾਵੈ, ਜੀਉ ਪਾਇਆ ਤਉ ਸਰਣੀ। ਸੋ ਜੇ ਇਹਨਾਂ ਪੈਰਾਂ ਨੂੰ ਖੋਟੇ ਪਾਸੇ ਵੱਲ, ਚੋਰੀ ਯਾਰੀ ਠੱਗੀ ਵੱਲ ਬਚਾਉਣੋਂ ਰੱਖਣਾ ਹੈ, ਲੈ ਫਾਹੇ ਰਾਤੀ ਤੁਰੈ ਪ੍ਰਭ ਜਾਣੈ ਪ੍ਰਾਣੀ, ਤੱਕੈ ਨਾਰ ਪਰਾਈਆਂ ਲੋਕ ਅੰਦਰ ਠਾਣੀ, ਸੰਨੀ ਦੇਣ ਵਿਖੰਮ ਥਾ ਮਿੱਠਾ ਮਦ ਮਾਣੀ, ਅਜਰਾਈਲ ਫਰੇਸਤਾ ਤਿਲ ਪੀੜੈ ਕਹਾਣੀ, ਕਰਮੀ ਆਪੋ ਆਪਣੀ ਆਪੇ ਪਛਤਾਣੀ। ਜਿਹੜੇ ਇਹ ਪੈਰ ਕਬੀਰ ਰਾਤੀ ਹੋਵੇ ਕਾਰੀਆਂ ਕਾਰੇ ਊਬੇ ਜੰਤ, ਲੈ ਫਾਹੇ ਉਠ ਧਾਵ ਤੇ ਸੇ ਜਾਨ ਮਾਰੇ ਭਗਵੰਤ। ਕਾਲੀਆਂ ਹਨੇਰੀਆਂ ਰਾਤਾਂ ਨੂੰ ਕਾਲੇ ਮਨਾਂ ਵਾਲੇ ਫਾਹੀਆਂ ਹੱਥ ਵਿੱਚ ਲੈ ਕੇ ਜਾਂਦੇ ਨੇ ਦੂਸਰਿਆਂ ਦੇ ਘਰ ਭੰਨਣ ਵਾਸਤੇ, ਚੋਰੀ ਯਾਰੀ ਵਿਭਚਾਰ ਕਰਨ ਵਾਸਤੇ। ਪਰਮੇਸ਼ਰ ਨੂੰ ਭੁਲਾਉਣ ਵਾਲੇ ਮਾਨੋ ਭਗਵਾਨ ਪਰਮੇਸ਼ਰ ਦੇ ਮਾਰੇ ਹੋਏ ਨੇ। ਸੋ ਐਸੇ ਪੈਰ ਜਿਹੜੇ ਖੋਟੇ ਪਾਸੇ ਵੱਲ, ਕੁਸੰਗਤ ਵੱਲ, ਚੋਰੀ ਯਾਰੀ ਠੱਗੀ ਵੱਲ ਜਾਂਦੇ ਨੇ, ਜੇ ਇਹਨਾਂ ਨੂੰ ਰੋਕ ਕੇ ਰੱਖਣਾ, ਇਹਨਾਂ ਨੂੰ ਸਫਲੇ ਕਰਨਾ ਹੈ, ਤਾਂ ਜਗਤ ਦੇ ਈਸ਼ਰ ਪਰਮੇਸ਼ਰ ਦਾ ਭਜਨ ਕਰੋ, ਨਾਮ ਜਪੋ, ਤਾਂ ਇਹ ਧਨ ਦੀ ਰੱਖਿਆ ਵੀ ਹੋਵੇਗੀ, ਤਾਂ ਚਰਨਾਂ ਦੀ ਰੱਖਿਆ ਵੀ ਹੋਵੇਗੀ। ਸੋ ਹਜ਼ੂਰ ਸੱਚੇ ਪਾਤਸ਼ਾਹ ਮਹਾਰਾਜ ਸਾਹਿਬ ਜੀ ਇਹ ਫਰਮਾਉਂਦੇ ਹਨ,
ਸਰਬ ਰਖਿਆ ਗੁਰ ਦਇਆਲ ਹੈ।
ਸਾਰੇ ਪ੍ਰਕਾਰ ਦੀ ਜੇ ਰੱਖਿਆ ਆਪਣੀ ਕਰਨੀ ਚਾਹੁੰਦੇ ਜੇ, ਪ੍ਰਤੱਖ ਦੁਸ਼ਮਣਾਂ ਤੋਂ, ਅੱਗੇ ਜਮਦੂਤਾਂ ਤੋਂ, ਵਿਕਾਰਾਂ ਤੋਂ, ਆ ਫਿਰ ਤਾਤੀ ਵਾਉ ਨਾ ਲੱਗੈ ਪਾਰ ਬ੍ਰਹਮ ਸਰਣਾਈ, ਚੌਗਿਰਦ ਹਮਾਰਾ ਰਾਮ ਕਾਰ ਦੁੱਖ ਲੱਗੈ ਨਾ ਭਾਈ। ਸਾਰੇ ਪ੍ਰਕਾਰ ਦੀ ਰੱਖਿਆ ਕਰਨ ਵਾਲੇ ਗੁਰੂ ਦਇਆਲੂ ਹਨ। ਦਇਆ ਦੇ ਘਰ ਆਪ।
ਭੈ ਦੂਖ ਬਿਨਾਸਨ ਹੈ।
ਸੋ ਸੱਤ ਪ੍ਰਕਾਰ ਦਾ ਡਰ ਤੇ ਜੰਮਣ ਮਰਨ ਦਾ ਦੁੱਖ ਸੋ ਨਾਸਰੇ ਨਾਸ ਕਰਨ ਵਾਲੇ ਹਨ ਵਿਸ਼ੇਸ਼ ਕਰਕੇ। ਸੋ ਹਜ਼ੂਰ ਫਰਮਾਉਂਦੇ ਨੇ, ਇਹ ਸਿਰ ਇਹ ਮੱਥਾ ਇਹ ਰੱਖਿਆ ਹੋਇਆ ਤਾਂਹੀਏ ਸਫਲਾ ਹੈ ਜੇ ਪਰਮੇਸ਼ਰ ਦੇ ਗੁਣਾਂ ਨੂੰ, ਪਾਰ ਬ੍ਰਹਮ ਦੇ ਗੁਣਾਂ ਨੂੰ ਗਾਇਆ ਜਾਵੇ। ਨਹੀਂ ਤਾਂ ਕੀ ਇਸ ਸਿਰ ਨੂੰ ਰੱਖ ਕੇ ਕਰਨਾ ਹੈ? ਕੋਈ ਲੋੜ ਨਹੀਂ ਇਸ ਸਿਰ ਦੇ ਰੱਖਣ ਦੀ। ਫਿਰ ਇਸ ਮੱਥੇ ਦੇ ਰੱਖਣ ਦੀ ਵੀ ਕੋਈ ਲੋੜ ਨਹੀਂ। ਜੇ ਇਹ ਮੱਥਾ, ਜੇ ਇਹ ਸਿਰ ਕਬਰਾਂ ਮੜੀਆਂ ਮਟਾਂ ਅੱਗੇ ਝੁਕਦਾ ਹੈ, ਭੂਤਾਂ ਪ੍ਰੇਤਾਂ ਅੱਗੇ ਝੁਕਦਾ ਹੈ, ਸੋ ਜੇ ਵਾਹਿਗੁਰੂ ਦੇ ਚਰਨਾਂ ਤੋਂ ਨਹੀਂ ਝੁਕਦਾ ਤਾਂ ਧ੍ਰਿਗ ਸਿਰ ਜੋ ਗੁਰ ਨਾ ਨਿਵੈ, ਗੁਰ ਲੱਗਾ ਨਾ ਚਰਨੀ। ਇਸ ਵਾਸਤੇ ਉਹ ਸਿਰ ਦੇ ਰੱਖਣ ਦੀ ਲੋੜ ਹੀ ਕੋਈ ਨਹੀਂ। ਸੋ ਭਗਤ ਕਬੀਰ ਜੀ ਫਰਮਾਉਂਦੇ ਹਨ ਕਿ ਸੋ ਸਿਰ ਦੀਜੈ ਡਾਰ, ਜਿਹੜਾ ਸਿਰ ਪਰਮੇਸ਼ਰ ਦਾ ਸਿਮਰਨ ਭਜਨ ਨਹੀਂ ਕਰਦਾ ਉਹ ਕੱਟ ਕੇ ਵੱਢ ਕੇ ਸਿੱਟ ਦੇਣਾ ਚਾਹੀਦਾ। ਉਹ ਸਿਰ ਦੇ ਰੱਖਣ ਦੀ ਲੋੜ ਵੀ ਕੀ ਹੈ? ਉਹ ਸਿਰ ਦਾ ਕੋਈ ਲਾਭ ਨਹੀਂ। ਸੋ ਸਿਰ ਰੱਖਿਆ ਹੋਇਆ ਵੀ ਤਾਂਹੀਏ ਸਫਲਾ ਹੈ, ਇਹ ਮੱਥਾ ਰੱਖਿਆ ਹੋਇਆ ਤਾਂਹੀਏ ਸਫਲਾ ਹੈ ਜੇ ਗੁਰੂ ਕੇ ਚਰਨਾਂ ਉੱਪਰ ਝੁਕੇ ਤਾਂ। ਸੋ ਪਰਮੇਸ਼ਰ ਦੇ ਅੱਗੇ ਇਹ ਝੁਕੇ। ਇਹ ਸੀਸ ਜਿਹੜਾ khalsa ਜੀ ਜਦੋਂ ਅੰਮ੍ਰਿਤ ਛਕੀਦਾ ਤਾਂ ਗੁਰੂ ਕਾ ਹੋ ਜਾਂਦਾ ਹੈ, ਇਹ ਸਾਡਾ ਨਹੀਂ। ਇਸ ਵਾਸਤੇ ਇਹ ਸਿਰ ਜਣੇ ਖਣੇ ਅੱਗੇ ਨਹੀਂ ਝੁਕਣਾ ਚਾਹੀਦਾ। ਸੋ ਇਹ ਗੁਰੂ ਕਾ ਸੀਸ ਗੁਰੂ ਕੇ ਅੱਗੇ ਝੁਕਣਾ ਚਾਹੀਦਾ।
ਬੇਅਣਖਾ ਬੇਗੈਰਤਾ ਆਦਮੀ ਥਾਵਾਂ ਥਾਵਾਂ ਤੇ ਝੁਕਦਾ ਹੈ। ਜਿਸ ਦੀ ਅਣਖ ਹੈ, ਗੈਰਤ ਹੈ, ਕੋਈ ਲੱਜਿਆ ਸ਼ਰਮ ਹੈ, ਤੋ ਉਹ ਕੇਵਲ ਗੁਰੂ ਕੇ ਚਰਨਾਂ ਤੇ ਆਪਣੇ ਸਿਰ ਝੁਕਾਵੇਗਾ। ਗੁਰੂ ਕੇ ਸਿੱਖ ਦਾ ਸੀਸ ਧੜ ਨਾਲੋਂ ਅਲੱਗਾ ਤਾਂ ਹੋ ਸਕਦਾ ਹੈ, ਵੱਢਿਆ ਤਾਂ ਜਾ ਸਕਦਾ ਹੈ, ਪਰ ਗੁਰੂ ਦੇ ਚਰਨਾਂ ਤੋਂ ਬਿਨਾਂ ਹੋਰ ਕਿਸੇ ਅੱਗੇ ਕਦੇ ਝੁਕ ਨਹੀਂ ਸਕਦਾ। ਸੋ ਇਹ ਸੀਸ ਗੁਰੂ ਗ੍ਰੰਥ ਸਾਹਿਬ ਦਾ, ਇਸ ਵਾਸਤੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਅੱਗੇ ਝੁਕਣਾ ਚਾਹੀਦਾ ਹੈ। ਜਾਂ ਸਮੁੱਚੇ ਤੌਰ ਤੇ ਜਿਹੜੀ ਗੁਰੂ ਕੀ ਸੰਗਤ ਹੈ, ਸਮੁੱਚੇ ਤੌਰ ਤੇ ਇਹ ਗੁਰੂ ਕਾ ਰੂਪ ਹੈ। ਇਸ ਵਾਸਤੇ ਸਮੁੱਚੇ ਤੌਰ ਤੇ ਸੰਗਤ ਦੇ ਅੱਗੇ ਸੀਸ ਝੁਕ ਜਾਵੇ ਤਾਂ ਇਹ ਸਫਲਾ ਹੈ, ਨਹੀਂ ਤਾਂ ਇਹ ਸਫਲਾ ਨਹੀਂ। ਸੋ ਸੀਸ ਜੇ ਸਾਬਤ ਸੂਰਤ ਦਸਤਾਰ ਸਿਰਾ ਹੈ ਤਾਂ ਤਾਂ ਰੱਖਿਆ ਹੋਇਆ ਸਫਲਾ ਹੈ, ਤੇ ਜੇ ਸਿਰ ਦੇ ਕੇਸ ਹੀ ਮੁੰਨ ਦਿੱਤੇ, ਦਾੜ੍ਹੀ ਮੁੰਨ ਲਈ, ਤਾਂ ਫਿਰ ਇਹਦੇ ਰੱਖਣ ਦਾ ਫਾਇਦਾ ਕੋਈ ਨਹੀਂ। ਸੋ ਇਹ ਤਾਂ ਕਲੰਕੀ ਕਰ ਲਿਆ ਆਪਣੇ ਜੀਵਨ ਨੂੰ, ਗੁਰੂ ਘਰ ਤੋਂ ਬੇਮੁਖ ਹੋ ਗਿਆ। ਇਸ ਵਾਸਤੇ ਇਹ ਰੱਖਿਆ ਹੋਇਆ ਸਫਲਾ ਤਾਈਏ ਹੈ ਸਿਰ ਤੇ ਇਹ ਮੱਥਾ ਜਿਹੜਾ ਹੈ, ਜੇ ਪਰਮੇਸ਼ਰ ਦੇ ਅੱਗੇ ਝੁਕੇ, ਪਰਮੇਸ਼ਰ ਦੇ ਗੁਣਾਂ ਨੂੰ ਗਾਉਣਾ ਕਰੇ।
ਹਸਤ ਕਾਇਆ ਰਖਿਆ ਪਰਮੇਸ਼ਰ ਹੈ।
ਇਹ ਹੱਥ ਵੀ ਰੱਖੇ ਹੋਏ ਤਾਈਏ ਸਫਲੇ ਨੇ, ਕਾਇਆ ਬੁੱਧ ਰੱਖੀ ਹੋਈ ਵੀ, ਇਹ ਦੇਹ ਰੱਖੀ ਹੋਈ ਵੀ ਤਾਈਏ ਸਫਲੀ ਹੈ ਜੇ ਪਰਮੇਸ਼ਰ ਦਾ ਨਾਮ ਜਪੇ ਤਾਂ। ਜੇ ਸਾਧ ਸੰਗਤ ਦੀ ਸੇਵਾ ਕਰਨ ਹੱਥ, ਜੇ ਨਹੀਂ ਹੱਥ ਸੇਵਾ ਕਰਦੇ ਤਾਂ ਇਹਨਾਂ ਦੇ ਰੱਖਣ ਦਾ ਕੋਈ ਲਾਭ ਨਹੀਂ, ਫਾਇਦਾ ਕੋਈ ਨਹੀਂ। ਸੋ ਜੇ ਇਹਨਾਂ ਹੱਥਾਂ ਨਾਲ ਕੁਰੀਤੀਆਂ ਕਰਨੀਆਂ ਨੇ ਫਿਰ ਕੋਈ ਫਾਇਦਾ ਨਹੀਂ। ਇਸ ਵਾਸਤੇ ਇਹ ਕਾਇਆ ਸਫਲੀ ਤਾਂ ਹੈ, ਹੱਥ ਵੀ ਰੱਖੇ ਹੋਏ ਤਾਈਏ ਸਫਲੇ ਹੋਣਗੇ। ਸੋ ਇਹਨਾਂ ਦੇ ਰੱਖਣ ਦਾ ਲਾਭ ਤਾਈਏ ਹੈ ਜੇ ਪਰਮੇਸ਼ਰ ਦੀ ਸੰਗਤ ਦੇ ਜੋੜੇ ਝਾੜੇ ਜਾਣ, ਜੇ ਜੂਠੇ ਭਾਂਡੇ ਮਾਂਜੇ ਜਾਣ, ਤੱਪੜ ਝਾੜ ਵਿਛਾਏ ਧੂੜੀ ਨਹਾਇਆ, ਸਾਧ ਸੰਗਤ ਦੀ ਸੇਵਾ ਕੀਤੀ ਜਾਵੇ, ਇਹ ਦੇਹ ਸਫਲੀ ਹੋਵੇ।
ਆਤਮ ਰਖਿਆ ਗੋਪਾਲ ਸੁਆਮੀ।
ਇਹ ਮਨ ਜਿਹੜਾ ਇਹਦੀ ਰੱਖਿਆ ਕੀਤੀ ਹੋਈ ਹੈ ਤਾਈਏ ਸਫਲੀ ਹੈ ਜੇ ਗੋਪਾਲ ਸੁਆਮੀ ਦੇ ਚਿੰਤਨ ਵਿੱਚ ਜੁੜ ਜਾਵੇ, ਸਿਮਰਨ ਵਿੱਚ ਜੁੜ ਜਾਵੇ, ਮਨ ਮਤੀਆ ਨਾ ਹੋਵੇ, ਮਨਮੁਖਤਾਈ ਨਾ ਕਰੇ, ਮਨ ਮਰਜ਼ੀ ਨਾ ਕਰੇ, ਮਨ ਦੀ ਮੇਰ ਛੱਡ ਦੇਵੇ, ਮਮਤਾ ਛੱਡ ਦੇਵੇ, ਮੋਹ ਛੱਡ ਦੇਵੇ, ਇਹ ਮਨ ਗੁਰੂ ਕੇ ਚਰਨਾਂ ਵਿੱਚ ਵਿਕ ਜਾਵੇ, ਭੇਟਾ ਹੋ ਜਾਵੇ। ਮਨ ਵੇਚਿਆ ਸਤਿਗੁਰ ਕੈ ਪਾਸ ਤੇ ਸੇਵਕ ਕੇ ਕਾਰਜ ਰਾਸ, ਤਾਂ ਤਾਂ ਮਨ ਸਫਲਾ ਹੈ। ਨਹੀਂ ਤਾਂ ਇਹ ਜਿਹੜਾ ਖੋਟਾ ਮਨ ਹੈ, ਖੋਟੀ ਕੁਸੰਗਤ ਵਿੱਚ ਮਿਲ ਕਰਕੇ ਇਹੀ 84 ਲੱਖ ਜੂਨਾਂ ਵਿੱਚ ਭਟਕਾਉਣ ਦਾ, ਭਰਮਾਉਣ ਦਾ ਕਾਰਨ ਬਣਦਾ ਹੈ। ਸੋ ਇਸ ਵਾਸਤੇ ਗੋਪਾਲ ਸੁਆਮੀ ਦਾ ਸਿਮਰਨ ਹੀ ਇਸ ਮਨ ਦੇ ਨਾਲ ਕੀਤਾ ਜਾਵੇ, ਸੋ ਤਾਈਏ ਇਹ ਰੱਖਿਆ ਹੋਇਆ ਸਫਲਾ ਹੈ।
ਧਨ ਚਰਨ ਰਖਿਆ ਜਗਦੀਸ਼ਰ ਹੈ।
ਇਹ ਧਨ ਪਾਸ ਰੱਖਣਾ ਵੀ ਤਾਈਏ ਸਫਲਾ ਹੈ ਜੇ ਜਗਦੀਸ਼ਰ ਪਰਮੇਸ਼ਰ ਦੇ ਸਿਮਰਨ ਭਜਨ ਭਾਵ ਭਗਤੀ ਵਿੱਚ ਜੁੜੇ ਤਾਂ। ਤੇ ਜੇ ਖੋਟੇ ਪਾਸੇ ਵਾਲੇ ਇਸੇ ਧਨ ਨੇ ਲਾਉਣਾ ਹੈ, ਹਰ ਮੌਕੇ ਤੇ ਸੁਰਤੀ ਮਾਇਆ ਵਿੱਚ ਲੱਗੀ ਰਹਿਣੀ ਹੈ। ਸਹਿਸ ਖੱਟੇ ਲਾ ਕਉ ਧਾਵੈ, ਤ੍ਰਿਪਤ ਨਾ ਆਵੈ ਮਾਇਆ ਪਾਛੈ ਪਾਵੈ।
ਸੋ ਅਨਕ ਭੋਗ ਵਿਖਿਆ ਕੇ ਕਰੈ, ਨ ਤ੍ਰਿਪਤਾਵਾ ਖਪ ਖਪ ਮਰੈ। ਜੇ ਇਹੋ ਜਿਹੀ ਹਾਲਤ ਹੀ ਬਣੀ ਰਹਿਣੀ ਹੈ, ਤ੍ਰਿਸ਼ਨਾ ਬਿਰਲੇ ਹੀ ਕੀ ਬੁਝੀ ਹੈ, ਕੋਟ ਚੋਰੇ ਲੱਖ ਕਰੋਰੇ ਮਨ ਨਾ ਹੋਰੇ, ਪਰੇ ਪਰੇ ਹੀ ਕੋ ਲੁਝੀ ਹੈ, ਤਾਂ ਫਿਰ ਇਹੋ ਜਿਹੇ ਧਨ ਨਾਲੋਂ ਗਰੀਬੀ ਚੰਗੀ ਹੈ। ਬਸਤਾ ਟੂਟੀ ਝੁੰਪੜੀ, ਚੀਰ ਸਭ ਛਿੰਨਾ, ਜਾਤ ਨਾ ਪਾਤ ਨਾ ਆਦਰੋ, ਉਦਿਆਨ ਪਰਮਿੰਨਾ, ਮਿੱਤਰ ਨਾ ਇਹ ਧਨ ਰੂਪਹੀਨ, ਕੇ ਸਾਕ ਨਾ ਸਿੰਨਾ, ਰਾਜਾ ਸਗਲੀ ਸ੍ਰਿਸ਼ਟ ਕਾ ਹਰ ਨਾਮ ਮਨ ਭਿੰਨਾ, ਤਿਸ ਕੀ ਧੂੜ ਮਨ ਉਧਰੈ ਪ੍ਰਭ ਹੋਏ ਸੋ ਪ੍ਰਸੰਨਾ। ਸੋ ਇੱਕ ਸ਼ਾਹੂਕਾਰ ਸੀ, ਉਸ ਤੇ 5 ਲੜਕੇ ਸਨ। ਗੁਰੂ ਕੀ ਬਖਸ਼ਿਸ਼ ਹੋਈ, ਅੰਮ੍ਰਿਤ ਛਕ ਲਿਆ। ਸੋ ਇੱਕ ਲੜਕੇ ਨੇ ਵੀ ਅੰਮ੍ਰਿਤ ਛਕ ਲਿਆ। ਕੁਝ ਸਮੇਂ ਤੋਂ ਬਾਅਦ ਸੰਗਤ ਨੇ ਪੁੱਛਿਆ, ਸੋ ਹਰੇਕ ਨੂੰ ਕਿਹਾ ਕਰੇ ਕਿ ਮੇਰੀ ਉਮਰ, ਕਿਸੇ ਨੂੰ ਕਿਹਾ ਕਰੇ ਪਹਿਲਾਂ ਪਹਿਲਾਂ ਕਿ ਮੇਰੀ ਉਮਰ 10 ਕੁ ਦਿਨਾਂ ਦੀ ਹੈ। ਫਿਰ ਉਸ ਤੋਂ ਬਾਅਦ ਜਿਵੇਂ ਜਿਵੇਂ ਦਿਨ ਲੰਘਦੇ ਗਏ, ਤਿਵੇਂ ਤਿਵੇਂ ਗਿਣਤੀ ਅਨੁਸਾਰ ਮੇਰੀ ਉਮਰ 6 ਮਹੀਨੇ ਹੈ, ਮੇਰੀ ਉਮਰ ਹੁਣ ਸਾਲ ਹੈ। ਫਿਰ ਸਮਾਂ ਗੁਜ਼ਰਨ ਤੋਂ ਕਹਿਣ ਲੱਗਾ ਮੇਰੀ ਹੁਣ ਉਮਰ 5 ਵਰ੍ਹਿਆਂ ਦੀ ਹੈ, ਮੇਰਾ ਇੱਕੋ ਹੀ ਪੁੱਤਰ ਹੈ, ਇੰਨੀ ਮਾਇਆ ਕੇਵਲ ਮੇਰੇ ਕੋਲ। ਲੋਕੀ ਕਹਿਣ ਸਗੋਂ ਗੁਰੂ ਕਾ ਸਿੰਘ ਬਣਿਆ ਸੀ, ਉਲਟਾ ਝੂਠ ਬੋਲਣ ਲੱਗਿਆ। ਇਹ ਕੀ ਗੱਲ? ਸਿਆਣਿਆਂ ਨੇ ਇੱਕ ਦਿਨ ਇਕੱਠਿਆਂ ਹੋ ਕੇ ਕਈਆਂ ਨੇ ਪੁੱਛਿਆ, ਸੋ ਕਹਿਣ ਲੱਗੇ ਤੇਰੀ ਕਿੰਨੀ ਉਮਰ ਹੈ? ਕਹਿਣ ਲੱਗਾ ਜੀ ਤਕਰੀਬਨ 7.5 ਵਰ੍ਹਿਆਂ ਦੀ ਉਮਰ ਹੈ ਮੇਰੀ। ਕਹਿਣ ਲੱਗੇ ਤੇਰੇ ਕੇਸ ਇਹ ਦਾੜਾ ਸਾਰੇ ਇਹ ਹੀਰੇ ਆਏ ਹੋਏ ਨੇ, ਚਿੱਟੇ ਨੇ, ਧੌਲੇ, ਤੇਰੀ ਉਮਰ ਤਕਰੀਬਨ 80 ਸਾਲ ਦੀ ਹੋਣੀ ਹੈ, ਬਹੁਤ ਬੁੱਢਾ ਹੋ ਚੁੱਕਾ ਹੈ, ਤੂੰ 7.5 ਸਾਲ ਹੀ ਕਹਿੰਦਾ ਹੈ। ਸੋ ਕਹਿਣ ਲੱਗਾ ਭਾਈ ਪਹਿਲੀ ਮੇਰੀ ਉਮਰ ਸਾਰੀ ਵਿਅਰਥ ਗਈ, 7.5 ਸਾਲ ਹੀ ਹੋਏ ਨੇ ਮੈਨੂੰ ਗੁਰੂ ਘਰ ਵਿੱਚ ਜੰਮੇ ਨੂੰ, 7.5 ਸਾਲ ਹੀ ਪੂਰੇ ਹੋਏ ਨੇ ਗੁਰੂ ਕਾ ਅੰਮ੍ਰਿਤ ਛਕੇ ਨੂੰ। ਇਸ ਵਾਸਤੇ ਮੈਂ ਅਨੰਦਪੁਰ ਸਾਹਿਬ ਦਾ ਵਾਸੀ 7.5 ਵਰ੍ਹਿਆਂ ਤੋਂ ਲੈ ਕੇ ਬਣਿਆ ਹਾਂ। ਮਾਤਾ ਸਾਹਿਬ ਕੌਰ ਜੀ ਦੀ ਗੋਦ ਦਾ ਸ਼ਿੰਗਾਰ ਬਣੇ ਨੂੰ 7.5 ਵਰ੍ਹੇ ਹੋਏ ਨੇ। ਮੇਰੇ ਧਰਮੀ ਪਿਤਾ ਗੁਰੂ ਗੋਬਿੰਦ ਸਿੰਘ ਸਾਹਿਬ 7.5 ਵਰ੍ਹਿਆਂ ਦਾ ਮੈਂ ਹੋਇਆ ਜਦੋਂ ਦਾ ਉਹਨਾਂ ਨੇ ਮੈਨੂੰ ਆਪਣੇ ਘਰ ਵਿੱਚ ਜਨਮ ਦਿੱਤਾ ਹੈ। ਪੰਜ ਪਿਆਰਿਆਂ ਰਾਹੀਂ ਮੇਰਾ ਜਨਮ ਹੋਇਆ, ਬਖਸ਼ਿਸ਼ ਹੋਈ ਹੈ, ਕਿਰਪਾ ਹੋਈ ਹੈ, ਉਹਨਾਂ ਨੇ ਗੁਰਮੰਤਰ ਬਖਸ਼ਿਆ, ਮਿਹਰ ਹੋਈ ਹੈ। ਪਹਿਲੀ ਉਮਰ ਜਿਹੜੀ ਸੀ ਉਹ ਤਾਂ ਮੇਰੀ ਵਿਅਰਥ ਗਈ ਹੈ। ਉਹ ਤਾਂ ਮੈਂ ਸ਼ਰਾਬਾਂ ਕਬਾਬਾਂ, ਸੋ ਕਿਸੇ ਨੂੰ ਖੋਹਣ ਖਿੰਜਰ ਵਿੱਚ ਮਾਇਆ ਬਹੁਤੀ ਸੀ ਕੋਲ, ਪਰ ਵਿਅਰਥ ਸੀ। ਬੜਾ ਲੋਕਾਂ ਨੂੰ ਤੰਗ ਕਰਦਾ ਸੀ, ਹੰਕਾਰ ਕਰਦਾ ਸੀ, ਤਾਂ ਉਮਰ ਵਿਅਰਥ ਗਈ ਹੈ, ਘਾਟਾ ਪਿਆ ਹੈ, ਉਹ ਨਹੀਂ ਮੇਰੀ ਉਮਰ। ਸੋ ਇਹੀ ਉਮਰ ਹੈ, ਜੋ ਜੋ ਵੰਜੈ ਦੀਹੜਾ ਸੋ ਉਮਰ ਹੱਥ ਪਵਨ। ਜਿਹੜਾ ਜਿਹੜਾ ਦਿਨ ਗੁਜ਼ਰਦਾ ਸੰਗਤ ਵਿੱਚ ਉਹਨੂੰ ਹੱਥ ਅਸੀਂ ਪਾਉਂਦੇ, ਉਹ ਸਾਡੇ ਕਬਜ਼ੇ ਹੈ, ਤੇ ਜਿਹੜੀ ਉਮਰ ਕੁਸੰਗਤ ਵਿੱਚ ਗਈ ਉਹ ਵਿਅਰਥ ਗਈ ਹੈ। ਇਸ ਵਾਸਤੇ 7.5 ਸਾਲ ਦੀ ਮੇਰੀ ਉਮਰ ਹੈ, ਠੀਕ ਹੈ। ਫਿਰ ਕਹਿਣ ਲੱਗੇ ਤੇਰੇ ਪੁੱਤਰ ਕਿੰਨੇ ਹੈ? ਕਹਿਣ ਲੱਗਾ ਇੱਕੋ ਹੀ।
ਕਹਿੰਦੇ ਅਸੀਂ ਸੁਣਿਆ ਤੇਰੇ 5 ਨੇ। ਕਹਿੰਦੇ ਬਾਕੀ ਦੇ 4 ਕੁਸੰਗੀ ਨੇ, ਮਨਮਤੀਏ ਨੇ, ਮੇਰੇ ਵੱਲੋਂ ਮਰੇ ਹੋਏ ਨੇ, ਮੈਂ ਉਹਨਾਂ ਵੱਲੋਂ ਮਰਿਆ ਹੋਇਆ। ਜਦੋਂ ਪਰਮੇਸ਼ਰ ਦਾ ਸਿਮਰਨ ਭਜਨ ਹੀ ਨਹੀਂ ਕਰਦੇ, ਬੇਮੁਖ ਨੇ, ਅੰਮ੍ਰਿਤ ਹੀ ਨਹੀਂ ਛਕਿਆ, ਤਾਂ ਮਰਿਆ ਨਾਲੋਂ ਵੀ ਬੁਰੇ ਨੇ। ਇਸ ਵਾਸਤੇ ਉਹ ਨਹੀਂ ਮੇਰੇ। ਸੋ ਇੱਕ ਹੀ ਅੰਮ੍ਰਿਤ ਛਕ ਕੇ ਸਤਸੰਗੀ ਬਣਿਆ ਹੈ, ਇਸ ਵਾਸਤੇ ਇੱਕੋ ਹੀ ਹੈ ਪੁੱਤਰ ਮੇਰਾ, ਹੋਰ ਕੋਈ ਨਹੀਂ। ਫਿਰ ਕਹਿਣ ਲੱਗੇ ਤੇਰੇ ਕੋਲ ਪਦਾਰਥ ਕਿੰਨਾ ਕੁ ਹੈ, ਧਨ ਕਿੰਨਾ ਕੁ ਹੈ? ਕਹਿਣ ਲੱਗਾ ਤਕਰੀਬਨ 5000 ਰੁਪਈਆ ਮੇਰੇ ਕੋਲ ਹੈ। ਕਹਿਣ ਲੱਗੇ ਅਸੀਂ ਸੁਣਿਆ ਤੂੰ ਲੱਖਾਪਤੀ ਹੈ। ਕਹਿਣ ਲੱਗੇ ਬਾਕੀ ਧਨ ਸਭ ਵਿਅਰਥ ਹੈ, ਕੇਵਲ ਤਕਰੀਬਨ ਇਹ 5000 ਰੁਪਈਆ ਮੇਰਾ ਸਫਲਾ ਹੋਇਆ ਜਿਹੜਾ ਗੁਰੂ ਕੀ ਸੰਗਤ ਵਿੱਚ ਲੱਗਾ ਹੈ, ਜਿਹੜਾ ਗੁਰੂ ਦੇ ਅਰਥ ਲੱਗਾ ਹੈ, ਬਾਕੀ ਜਿਹੜਾ ਹੈ ਉਹ ਸਭ ਵਿਅਰਥ ਗਿਆ ਹੈ। ਸੋ ਸਾਰੇ ਸੁਣ ਕੇ ਅਚਰਜ ਹੋਏ, ਵੈਰਾਗ ਮਨ ਵਿੱਚ ਧਾਰਿਆ ਔਰ ਅੰਮ੍ਰਿਤ ਛਕ ਕੇ ਤਿਆਰ ਪੁਰ ਤਿਆਰ ਹੋਏ। ਸੋ ਹਜ਼ੂਰ ਕਹਿੰਦੇ ਨੇ ਧਨ ਚਰਨ ਰੱਖਿਆ ਜਗਦੀਸ਼ਰ ਹੈ। ਧਨ ਦੀ ਰੱਖਿਆ ਵੀ ਜੇ ਕਰਨੀ ਆ ਤਾਂ ਜਗਦੀਸ਼ਰ ਪਰਮੇਸ਼ਰ ਦਾ ਨਾਮ ਜਪਣਾ ਹੈ। ਜਿਹੜਾ ਗੁਰੂ ਕੇ ਚਰਨਾਂ ਵਿੱਚ ਲੱਗ ਜਾਵੇ ਉਹੀ ਧਨ ਸਾਡਾ ਆਪਣਾ, ਉਹਦੀ ਰੱਖਿਆ ਹੋਈ ਹੈ, ਬਾਕੀ ਸਾਰਾ ਬਾਬਰ ਕੇ ਲਿਜਾਣਗੇ। ਸੋ ਬਾਕੀ ਸਾਰਾ ਵਿਅਰਥ ਜਾਵੇਗਾ। ਇਸ ਵਾਸਤੇ ਜੇ ਧਨ ਦੀ ਰੱਖਿਆ ਵੀ ਕਰਨੀ ਹੈ ਤਾਂ ਜਗਦੀਸ਼ਰ ਪਰਮੇਸ਼ਰ ਦੇ ਸਿਮਰ ਭਜਨ ਭਾਵ ਭਗਤੀ ਵਿੱਚ ਇਹਨੂੰ ਲਾਉਣਾ ਕਰੋ, ਸੰਗਤ ਵਿੱਚ ਲਾ ਕੇ ਸਫਲਾ ਕਰੋ। ਚਰਨਾਂ ਦੀ ਰੱਖਿਆ ਵੀ ਤਾਂਹੀਓ ਹੋਵੇਗੀ, ਉਹ ਚਰਨ ਰੱਖੇ ਹੋਏ ਵੀ ਤਾਂਹੀਓ ਸਫਲੇ ਨੇ ਜੇ ਗੁਰੂ ਕੀ ਸੰਗਤ ਵੱਲ ਤੁਰ ਕੇ ਜਾਂਦੇ ਨੇ। ਸੋ ਜੇ ਇਹ ਖੋਟੇ ਪਾਸੇ ਵੱਲ ਜਾਣ ਤੇ ਇਹਨਾਂ ਰੱਖਿਆ ਦਾ ਕੋਈ ਲਾਭ ਨਹੀਂ। ਰੱਖੇ ਹੋਏ ਇਹ ਤਾਂਹੀਓ ਸਫਲੇ ਨੇ ਜੇ ਇਹ ਸਾਧ ਸੰਗਤ ਵੱਲ ਤੁਰ ਕੇ ਜਾਣ।